Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਅਮਰੀਕਾ ਦਾ ਸਭ ਤੋਂ ਲੰਬਾ ਸ਼ਟਡਾਊਨ ਖਤਮ ਹੋਇਆ, ਇਹਦੇ ਬਾਰੇ ਗੱਲਬਾਤ ਕਰਨੀ ਹੈ। ਦੂਜਾ, ਜੈਫਰੀ ਐਪਸਟੀਨ ਮਾਮਲਾ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ। ਤੀਜੀ ਗੱਲਬਾਤ ਕਰਨੀ ਹੈ, ਮੋਟਾਪੇ ਦੇ ਕਾਰਨ ਅਮਰੀਕਾ ਦੇ ਵੀਜ਼ੇ ਤੋਂ ਇਨਕਾਰ ਕੀਤਾ ਜਾ ਸਕਦਾ। ਚੌਥੀ ਗੱਲਬਾਤ ਕਰਨੀ ਹੈ, ਪ੍ਰਦੂਸ਼ਣ ਦੇ ਨਵੇਂ ਰਿਕਾਰਡ ਬਣ ਰਿਹਾ ਤੇ ਆਖਰ ਦੇ ਵਿੱਚ ਅਮਰੀਕਾ ਦੇ ਵਿੱਚ ਜਿਹੜਾ 1 ਸੈਂਟ ਦਾ ਸਿੱਕਾ ਬਣਨਾ ਬੰਦ ਹੋ ਗਿਆ, ਇਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲਾਂ ਸ਼ਟਡਾਊਨ ਬਾਰੇ। ਆਖਰਕਾਰ ਜਿਹੜਾ ਅਮਰੀਕਾ ਦਾ ਸਭ ਤੋਂ ਲੰਬਾ ਸ਼ਟਡਾਊਨ ਸੀ, 43 ਦਿਨ ਇਹ ਸ਼ਟਡਾਊਨ ਚੱਲਿਆ, ਅਮਰੀਕਾ ਦੇ ਇਤਿਹਾਸ ਦਾ ਸਭ ਤੋਂ ਲੰਬਾ ਖਤਮ ਹੋ ਗਿਆ। ਆਪਾਂ ਕੱਲ੍ਹ ਵੀ ਗੱਲ ਕੀਤੀ ਸੀ। ਸੋ ਅੱਜ ਜਿਹੜੇ ਰਾਸ਼ਟਰਪਤੀ ਨੇ ਉਹਨਾਂ ਨੇ ਬਿੱਲ ਦੇ ਉੱਤੇ ਸਾਈਨ ਕਰ ਦਿੱਤੇ ਤੇ ਸਰਕਾਰ ਦੁਬਾਰਾ ਮੁੜ ਕੇ ਖੁੱਲ੍ਹ ਗਈ ਆ। ਰਾਸ਼ਟਰਪਤੀ ਟਰੰਪ ਨੇ ਸਿੱਧਾ ਸਿੱਧਾ ਦੋਸ਼ ਡੈਮੋਕਰੈਟਸ ਨੂੰ ਦਿੱਤਾ ਕਿ ਇਹਨਾਂ ਦੇ ਕਰਕੇ ਇੰਨੇ ਦਿਨ ਜਿਹੜਾ ਸਰਕਾਰ ਬੰਦ ਰਹੀ ਔਰ ਕਈ ਬਿਲੀਅਨ ਡਾਲਰ ਦਾ ਨੁਕਸਾਨ ਇਹ ਸਾਰੇ ਕੁਝ ਦੇ ਵਿੱਚ ਹੋਇਆ। ਦੂਜੇ ਪਾਸੇ ਡੈਮੋਕਰੈਟ ਲਗਾਤਾਰ ਇਹ ਕਹਿ ਰਹੇ ਆ ਕਿ ਤੁਸੀਂ ਪੋਲਸ ਦੇਖ ਲਓ, ਸਰਵੇ ਦੇਖ ਲਓ, ਲੋਕਾਂ ਦੀ ਰਾਏ ਲੈ ਲਓ, ਲੋਕ ਇੱਕੋ ਇੱਕ ਗੱਲ ਕਹਿੰਦੇ ਆ ਬਹੁਤੇ ਅਮਰੀਕਨ ਕਿ ਰਿਪਬਲਿਕਨ ਅਸਲ ਦੇ ਵਿੱਚ ਇਸ ਸ਼ਟਡਾਊਨ ਦੇ ਲਈ ਜ਼ਿੰਮੇਵਾਰ ਸੀ। ਇਹ ਜਿਹੜੀ ਬਲੇਮ ਗੇਮ ਆ ਇੰਨੀ ਜ਼ਿਆਦਾ ਚੱਲ ਪਈ ਆ, ਲੱਗਦਾ ਆ ਕਿ ਇਹ ਕਾਫੀ ਦੂਰ ਤੱਕ ਜਾਊਗੀ, ਕਿਉਂਕਿ ਇਹ ਸ਼ਟਡਾਊਨ ਖੁੱਲ੍ਹਿਆ ਤੇ ਹੈਗਾ ਟੈਂਪਰੇਰੀਲੀ। ਟੈਂਪਰੇਰੀ ਦਾ ਮਤਲਬ ਇਹ ਆ ਕਿ ਜਨਵਰੀ 30 ਤੱਕ ਖੁੱਲ੍ਹਿਆ। ਜੇ ਜਨਵਰੀ 30 ਤੱਕ ਦੋਵੇਂ ਪਾਰਟੀਆਂ ਮਿਲ ਕੇ ਸਹਿਮਤੀ ਨਹੀਂ ਬਣਾਉਂਦੀਆਂ, ਸਰਕਾਰ ਫੇਰ ਬੰਦ ਹੋ ਜਾਣੀ ਹੈ ਤੇ ਉਹ ਇੱਕ ਹੋਰ ਜਿਹੜਾ ਤਮਾਸ਼ਾ ਜਿਹਾ ਲੱਗੂਗਾ ਦੇਖਣ ਨੂੰ ਕਿ ਇਹ ਦੋਵੇਂ ਪਾਰਟੀਆਂ ਕਿਸੇ ਗੱਲ ਦੇ ਉੱਤੇ ਸਹਿਮਤ ਕਿਉਂ ਨਹੀਂ ਹੋ ਰਹੀਆਂ। ਹੁਣ ਜਿਹੜੀਆਂ ਗਵਰਨਮੈਂਟ ਸਰਵਿਸਿਜ਼ ਨੇ ਇਹ ਰਿਸਟੋਰ ਕਰ ਦਿੱਤੀਆਂ ਗਈਆਂ, ਏਅਰਪੋਰਟਸ, ਜਿਹੜੀ ਫੂਡ ਏਡ ਆ, ਨੈਸ਼ਨਲ ਪਾਰਕਸ ਨੇ, ਜਿਹੜਾ ਫਾਰਮ ਲੋਨ ਆ ਖਾਸ ਤੌਰ ਦੇ ਉੱਤੇ, ਜਾਂ ਜਿਹੜੇ ਫੈਡਰਲ ਆਫਿਸਸ ਨੇ, ਉਹ ਹੁਣ ਨਾਰਮਲ ਤਰੀਕੇ ਦੇ ਨਾਲ ਆਪਰੇਟ ਕਰਨਗੇ ਜਿੱਦਾਂ ਪਹਿਲਾਂ ਕਰਦੇ ਸੀ। 12 ਲੱਖ ਦੇ ਕਰੀਬ ਕਰੀਬ ਜਿਹੜੇ ਫੈਡਰਲ ਵਰਕਰ ਨੇ ਉਹ ਦੁਬਾਰਾ ਆਪਣਾ ਉਹਨਾਂ ਨੂੰ ਜਿਹੜੀ ਪੇ ਦੁਬਾਰਾ ਮਿਲੂਗੀ ਤੇ ਜਿਹਦੇ ਵਿੱਚ ਉਹ ਵੀ ਇਨਕਲੂਡਡ ਨੇ ਜਿਨ੍ਹਾਂ ਨੂੰ ਜ਼ਬਰਦਸਤੀ ਕੰਮ ਤੋਂ ਘਰ ਬਿਨਾਂ ਤਨਖਾਹ ਤੋਂ ਭੇਜ ਦਿੱਤਾ ਗਿਆ ਸੀ। ਜਿਹੜੇ ਸਨੈਪ ਨੇ, ਜਿਹੜੇ ਫੂਡ ਸਟੈਂਪਾਂ ਜਿਹਨੂੰ ਆਪਾਂ ਸੌਖੇ ਸ਼ਬਦਾਂ ਦੇ ਵਿੱਚ ਕਹਿੰਦੇ ਆ, ਉਹਨਾਂ ਨੂੰ ਸਤੰਬਰ 2026 ਤੱਕ ਫੰਡ ਕਰ ਦਿੱਤਾ ਗਿਆ ਹੈ। ਸੋ ਜਿਹੜੇ ਫੈਮਲੀਜ਼ ਨੇ, ਜਿਹੜੇ ਪਰਿਵਾਰ ਨੇ, ਉਹ ਆਪਣਾ ਜਿਹੜੀ ਫੂਡ ਅਸਿਸਟੈਂਸ ਆ ਉਹਨਾਂ ਨੂੰ ਇਸ ਮਾਮਲੇ ਦੇ ਵਿੱਚ, ਜਿਹਦੇ ਉੱਤੇ ਬਹੁਤ ਵੱਡਾ ਰੌਲਾ ਵੀ ਸੀਗਾ, ਉਹ ਹੁਣ ਲਗਾਤਾਰ ਉਸੇ ਤਰੀਕੇ ਦੇ ਨਾਲ ਮਿਲਦੀ ਰਹੂਗੀ। ਸੋ ਜਨਵਰੀ 30 ਇੱਕ ਕੀ ਪੁਆਇੰਟ ਆ ਜਿੱਥੇ ਕਾਂਗਰਸ ਫਿਰ ਦੁਬਾਰਾ ਨੈਗੋਸ਼ੀਏਟ ਕਰੂਗੀ, ਕਿਉਂਕਿ ਜੇ ਉਹ ਤੋਂ ਪਹਿਲਾਂ ਪਹਿਲਾਂ ਇਹ ਨੈਗੋਸ਼ੀਏਟ ਕਰ ਲੈਂਦੇ ਠੀਕ ਆ, ਅਦਰਵਾਈਜ਼ ਫਿਰ ਸ਼ਟਡਾਊਨ ਦਾ ਰਿਸਕ ਹੋ ਜਾਊਗਾ। ਡੀਲ ਜਿਹੜੀ ਕ੍ਰੀਏਟ ਕੀਤੀ ਗਈ ਆ ਸੈਨੇਟ ਰਿਪਬਲਿਕਨਸ ਨੇ ਤੇ ਕੁਝ ਡੈਮੋਕ੍ਰੈਟਾਂ ਦੇ ਨਾਲ ਰਲੇ ਆ, ਕੁਝ ਜਿਹੜੇ ਡੈਮੋਕ੍ਰੈਟਸ ਨੇ ਕਾਂਗਰਸ ਦੇ ਵਿੱਚ ਉਹਨਾਂ ਦੇ ਨਾਲ ਨਾਰਾਜ਼ ਵੀ ਨੇ। ਡੈਮੋਕ੍ਰੈਟ ਅਸਲ ਦੇ ਵਿੱਚ ਅਪਸੈਟ ਇਸ ਕਰਕੇ ਨੇ ਕਿ ਇਸ ਬਿੱਲ ਨੇ ਅਫੋਰਡੇਬਲ ਕੇਅਰ ਐਕਟ, ਜਿਹਨੂੰ ਓਬਾਮਾ ਕੇਅਰ ਕਿਹਾ ਜਾਂਦਾ, ਉਹਦੀਆਂ ਜਿਹੜੀਆਂ ਸਬਸਿਡੀਜ਼ ਨੇ ਉਹਨਾਂ ਨੂੰ ਐਕਸਟੈਂਡ ਨਹੀਂ ਕੀਤਾ। ਜਿਹਦਾ ਮਤਲਬ ਇਹ ਆ ਕਿ ਹੈਲਥ ਇੰਸ਼ੋਰੈਂਸ ਜਦੋਂ ਐਕਸਪਾਇਰ ਹੋ ਗਿਆ ਤੇ ਇਹ ਹੋਰ ਜ਼ਿਆਦਾ ਮਹਿੰਗਾ ਹੋ ਜਾਣਾ ਹੈ। ਹੁਣ ਜਿਹੜਾ ਬਿੱਲ ਆ, ਇਹਦੇ ਵਿੱਚ ਜਿਹੜਾ ਇੱਕ ਕੰਟਰੋਵਰਸ਼ੀਅਲ ਰੂਲ ਆ, ਜਿਹਦੇ ਨਾਲ 8 ਰਿਪਬਲਿਕਨ ਸੈਨੇਟਰ ਸੂ ਕਰ ਸਕਦੇ ਆ ਸਰਕਾਰ ਨੂੰ ਜਨਵਰੀ 6 ਦੀ ਇਨਵੈਸਟੀਗੇਸ਼ਨ ਮਾਮਲੇ ਦੇ ਵਿੱਚ। ਪੋਲੀਟੀਕਲ ਬਲੇਮ ਗੇਮ ਉਸੇ ਤਰੀਕੇ ਨਾਲ ਚੱਲ ਰਹੀ ਆ। ਹੁਣ ਲੱਗਦਾ ਇਹ ਆ ਕਿ ਇਹ ਐਸੇ ਤਰ੍ਹਾਂ ਅੱਗੇ ਵੀ ਜਾਰੀ ਰਹਿਣੀ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਦੇ ਉੱਤੇ ਕਾਫੀ ਵੱਡਾ ਅਸਰ ਪੈ ਸਕਦਾ ਆ। ਕੰਮਕਾਜ ਮੁੜ ਸ਼ੁਰੂ ਹੋ ਗਿਆ, ਪਰ ਹਜੇ ਸਾਰਾ ਕੁਝ ਲੀਹ ਤੇ ਆਉਣ ਨੂੰ ਟਾਈਮ ਲੱਗੂਗਾ। ਇਹ ਹੁਣ ਦੋਸ਼ ਕਿਹਦਾ ਸੀ, ਡੈਮੋਕ੍ਰੈਟਾਂ ਦਾ ਜਾਂ ਰਿਪਬਲਿਕਨ ਦਾ, ਪਤਾ ਨਹੀਂ, ਪਰ ਇਹ ਇੱਕ ਇਤਿਹਾਸ ਸਿਰਜਿਆ ਗਿਆ। ਸ਼ਟਡਾਊਨ ਜਿਹੜਾ 43 ਦਿਨ ਲੰਬਾ ਨਹੀਂ ਚੱਲਿਆ। ਇਹ ਹੈ ਤੇ ਥੋੜਾ ਜਿਹਾ ਜਿਹੜੇ ਚੈੱਕ ਐਂਡ ਬੈਲੈਂਸਸ ਨੇ ਕਿ ਜਿਹੜੇ ਉਹਨੂੰ ਕਿਸੇ ਨਾ ਕਿਸੇ ਤਰ੍ਹਾਂ ਰੋਕਣ ਦੇ ਲਈ ਕਿ ਕੋਈ ਗਲਤ ਕੰਮ ਨਾ ਹੋਵੇ, ਇਹ 60 ਦੀ ਪ੍ਰੋਵੀਜ਼ਨ ਰੱਖੀ ਜਾਂਦੀ ਆ ਕਿ 60 ਵੋਟਾਂ ਹੋਣਗੀਆਂ ਸੈਨੇਟ ਦੀਆਂ ਤਾਂ ਪਾਸ ਹੋਣਗੇ, ਬਹੁਤੇ ਬਿੱਲ 51 ਤੇ ਪਾਸ ਹੋ ਜਾਂਦੇ ਆ। ਸੋ ਇਹ ਪ੍ਰੈਸ਼ਰ ਵੀ ਬਣਾਉਣਾ ਹੁੰਦਾ, ਗੱਲ ਨੂੰ ਹਾਈਲਾਈਟ ਵੀ ਕਰਨਾ ਹੁੰਦਾ। ਡੈਮੋਕ੍ਰੇਸੀ ਦੇ ਵਿੱਚ ਕਾਫੀ ਤਰ੍ਹਾਂ ਦੀਆਂ ਇਹਦੀ ਇੰਪੋਰਟੈਂਸ ਆ ਇਸ ਚੀਜ਼ ਦੀ, ਸ਼ਟਡਾਊਨ ਦੀ, ਪਰ ਜਦੋਂ ਇਹ ਖਤਮ ਹੀ ਨਹੀਂ ਹੁੰਦਾ ਤੇ ਫਿਰ ਇੰਨਾ ਲੰਬਾ ਚਲੇ ਜਾਵੇ ਤੇ ਕਈ ਵਾਰੀ ਇਹ ਗੱਲ ਜਿਹੜੀ ਆ ਹਾਸੋਹੀਣੀ ਵੀ ਜਿਹੜੀ ਉਹ ਬਣ ਜਾਂਦੀ ਆ। ਅਗਲੀ ਗੱਲਬਾਤ, ਜਿਹੜੇ ਜੈਫਰੀ ਐਪਸਟੀਨ ਮਾਮਲਾ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਆ। ਜਦੋਂ ਇਹ ਮਾਮਲਾ ਚਰਚਾ ਦੇ ਵਿੱਚ ਆਇਆ, ਉਸ ਵੇਲੇ ਹਜੇ ਸ਼ਟਡਾਊਨ ਖੁੱਲਿਆ ਨਹੀਂ ਸੀ, ਸਰਕਾਰ ਖੁੱਲੀ ਨਹੀਂ ਸੀ, ਇਹ ਸਰਕਾਰ ਦਾ ਰੌਲਾ ਖਤਮ ਨਹੀਂ ਸੀ ਹੋਇਆ। ਟਰੰਪ ਇਹ ਕਹਿ ਰਹੇ ਆ ਕਿ ਡੈਮੋਕ੍ਰੈਟ ਅਸਲ ਦੇ ਵਿੱਚ ਸ਼ਟਡਾਊਨ ਵਾਲੇ ਮੁੱਦੇ ਤੋਂ ਧਿਆਨ ਹਟਾਉਣ ਦੇ ਲਈ ਜੈਫਰੀ ਐਪਸਟੀਨ ਦਾ ਮਾਮਲਾ ਲੈ ਆਏ ਆ। ਜਦੋਂ ਉਹਨਾਂ ਦੇ ਕਹਿਣ ਅਨੁਸਾਰ ਰਿਪਬਲਿਕਨ ਦੇ ਕਿ ਇੱਕ ਹੋਰ ਮਾਮਲਾ ਨਹੀਂ ਹੁੰਦਾ, ਕੋਈ ਰੌਲਾ ਪਾਉਣਾ ਹੁੰਦਾ, ਤੇ ਉਹ ਰੌਲਾ ਪਾਉਣ ਦੇ ਲਈ ਜੈਫਰੀ ਐਪਸਟੀਨ ਦਾ ਮਾਮਲਾ ਜਿਹੜਾ ਆ ਉਹ ਸਾਹਮਣੇ ਲੈ ਆ ਜਾਂਦਾ। ਸੋ ਦੋ ਜਿਹੜੇ ਸੈੱਟ ਆਫ ਡਾਕੂਮੈਂਟਸ ਨੇ, ਦੋ ਤਰ੍ਹਾਂ ਦੇ ਕਾਗਜ਼ ਪੱਤਰ ਇੱਕੋ ਦਿਨ ਦੇ ਵਿੱਚ ਕੱਲ੍ਹ ਰਿਲੀਜ਼ ਕੀਤੇ ਗਏ ਆ। ਜਿਹੜੇ ਹਾਊਸ ਡੈਮੋਕ੍ਰੈਟਸ ਨੇ, ਇਹਨਾਂ ਨੇ ਇੱਕ ਕੁਝ ਈਮੇਲ ਰਿਲੀਜ਼ ਕੀਤੀਆਂ, ਜਿਨ੍ਹਾਂ ਈਮੇਲਸ ਦੇ ਵਿੱਚ ਐਪਸਟੀਨ ਤੇ ਟਰੰਪ ਦੋਵਾਂ ਦੀਆਂ ਆਪਸ ਦੇ ਵਿੱਚ ਆ। ਇਹ ਤੋਂ ਕੁਝ ਘੰਟੇ ਬਾਅਦ ਹੀ ਜਿਹੜੇ ਹਾਊਸ ਰਿਪਬਲਿਕਨਸ ਨੇ, ਉਹਨਾਂ ਨੇ 20,000 ਪੇਜਸ ਜਿਹੜੇ ਐਪਸਟੀਨ ਦੀ ਐਸਟੇਟ ਦੇ ਉਹ ਜਾਰੀ ਕਰ ਦਿੱਤੇ ਆ, ਜਿਹਦੇ ਵਿੱਚ ਈਮੇਲਸ ਵੀ ਨੇ, ਸਪਰੈਡਸ਼ੀਟਸ ਵੀ ਨੇ, ਤਸਵੀਰਾਂ ਵੀ ਨੇ, ਤੇ ਉਹਨਾਂ ਨੇ ਉਹ ਕਿਹਾ ਕਿ ਅਸੀਂ ਫੁੱਲ ਟਰਾਂਸਪੇਰੈਂਸੀ ਚਾਹੁੰਦੇ ਆ। ਸੋ ਇੱਕ ਡੈਮੋਕ੍ਰੈਟਸ ਨੇ ਜਾਰੀ ਕਰ ਦਿੱਤੇ, ਦੂਜੇ ਰਿਪਬਲਿਕਨ ਨੇ ਜਾਰੀ ਕਰ ਦਿੱਤੇ। ਰਿਪਬਲਿਕਨ ਇਹ ਕਹਿ ਰਹੇ ਆ ਕਿ ਡੈਮੋਕ੍ਰੈਟਸ ਨੇ ਜੋ ਕੁਝ ਜਾਰੀ ਕੀਤਾ ਆਪਣੇ ਮਤਲਬ ਦਾ ਕੀਤਾ, ਜਿਹਦੇ ਵਿੱਚ ਹੈ ਤੇ ਕੁਝ ਨਹੀਂ, ਪਰ ਇਹਨਾਂ ਦੇ ਹੱਕ ਦੀ ਗੱਲ ਹੁੰਦੀ ਆ, ਉਹ ਇਹ ਜਿਹੜੀਆਂ ਈਮੇਲਸ ਆ ਜਾਂ ਜਿਹੜਾ ਡਾਟਾ ਆ ਉਹਨੂੰ ਰਿਲੀਜ਼ ਕਰ ਦਿੰਦੇ ਆ। ਸੋ ਜਿਹੜੀਆਂ ਡੈਮੋਕ੍ਰੈਟਸ ਦੀਆਂ ਈਮੇਲਸ ਨੇ ਜਿਹੜੀਆਂ ਇਹਨਾਂ ਨੇ ਰਿਲੀਜ਼ ਕੀਤੀਆਂ, ਉਹ ਕਲੇਮ ਇਹ ਕਰਦੇ ਆ ਕਿ ਐਪਸਟੀਨ ਨੇ ਕਿਹਾ ਕਿ ਟਰੰਪ ਨੂੰ ਜਿਹੜੀਆਂ ਅੰਡਰ ਏਜ ਕੁੜੀਆਂ ਬਾਰੇ ਸਾਰਾ ਕੁਝ ਪਤਾ ਆ। ਜੈਫਰੀ ਐਪਸਟੀਨ ਦੀ ਜੇਲ੍ਹ ਦੇ ਵਿੱਚ ਮੌਤ ਹੋ ਗਈ ਸੀ, ਉਹਦੇ ਉੱਤੇ ਦੋਸ਼ ਇਹ ਸੀਗੇ ਕਿ ਇਹ ਕਈ ਕਿਸਮ ਦੇ ਗਲਤ ਕੰਮਾਂ ਦੇ ਵਿੱਚ ਇਨਵੋਲਵ ਸੀ, ਔਰਤਾਂ ਦੇ ਮਾਮਲੇ ਸੀਗੇ, ਔਰ ਇਹ ਦੱਸਿਆ ਜਾਂਦਾ ਕਿ ਇਹਦੇ ਨਾਲ ਬਹੁਤ ਵੱਡੇ ਵੱਡੇ ਬੰਦੇ ਇਨਵੋਲਵ ਸੀਗੇ। ਉਹਨਾਂ ਦੇ ਵਿੱਚ ਡੋਨਲਡ ਟਰੰਪ ਦਾ ਨਾਂ ਵੀ ਆਉਂਦਾ ਆ। 2019 ਦੀ ਇੱਕ ਈਮੇਲ ਦੇ ਵਿੱਚ ਐਪਸਟੀਨ ਨੇ ਜਿਹੜਾ ਰਾਈਟਰ ਆ ਉਹ ਵੋਲਫ, ਉਹਨੂੰ ਦੱਸਿਆ ਆ ਕਿ ਜਿਹੜਾ ਟਰੰਪ ਆ ਇਹਨੂੰ ਇਹਨਾਂ ਕੁੜੀਆਂ ਬਾਰੇ ਸਾਰਾ ਕੁਝ ਪਤਾ ਆ। ਸੋ ਉਹ ਕਹਿ ਰਹੇ ਕਿ ਜਦੋਂ ਡੈਮੋਕ੍ਰੇਟ ਦੋਸ਼ ਇਹ ਲਾ ਰਹੇ ਆ ਕਿ ਰਾਸ਼ਟਰਪਤੀ ਟਰੰਪ ਨੂੰ ਬਹੁਤ ਕੁਝ ਪਤਾ ਸੀ, ਪਰ ਇਹਨਾਂ ਨੇ ਮੰਨਿਆ ਨਹੀਂ ਜਾਂ ਦੱਸਿਆ ਨਹੀਂ ਕਿ ਸਾਨੂੰ ਇਹ ਸਾਰਾ ਕੁਝ ਪਤਾ ਆ। ਸੋ ਇਹ ਵੀ ਪਤਾ ਲੱਗਿਆ ਕਿ ਜਿਹਦੇ ਵਿੱਚ ਪਤਾ ਜਿਹੜੀ ਈਮੇਲ ਇਹ ਦੱਸ ਰਹੀ ਆ, ਇੱਕ ਹੋਰ ਈਮੇਲ ਦੇ ਵਿੱਚ ਇਹ ਕਲੇਮ ਆ ਕਿ ਟਰੰਪ ਨੇ ਕਈ ਘੰਟੇ ਜਿਹੜੀ ਉੱਥੇ ਐਪਸਟੀਨ ਦੇ ਉੱਤੇ ਉਹਦੇ ਕੋਲ ਜਿਹੜੇ ਆ ਬਿਤਾਏ ਆ। 2011 ਦੀ ਇੱਕ ਈਮੇਲ ਆਈ ਹੈ ਜਿਹੜੀ ਮੈਕਸਵੈਲ ਨੂੰ ਕੀਤੀ ਆ। ਐਪਸਟੀਨ ਨੇ ਟਰੰਪ ਨੂੰ ਕਿਹਾ ਕਿ ਇਹਨੂੰ ਸਾਰਾ ਕੁਝ ਪਤਾ ਆ, ਪਰ ਉਹ ਨਹੀਂ ਦੱਸੂਗਾ। ਸੋ ਇਹ ਇੱਕ ਵਾਰੀ ਮਾਮਲਾ ਫੇਰ ਚਰਚਾ ਦੇ ਵਿੱਚ ਆ ਕਿ ਸੱਚ ਕੀ ਆ, ਹਜੇ ਤੱਕ ਕਿਸੇ ਨੂੰ ਨਹੀਂ ਪਤਾ। ਸੋ ਜਿਹੜੇ ਰਿਪਬਲਿਕਨ ਉਹ ਕਹਿ ਰਹੇ ਆ ਕਿ ਜਿਹੜੇ ਡੈਮੋਕ੍ਰੈਟਸ ਨੇ ਇਹ ਸਿਰਫ ਜਿਹੜੀਆਂ ਚੈਰੀ ਪਿਕਡ ਈਮੇਲਸ ਆ, ਭਾਵ ਜਿਹੜੀਆਂ ਇਹਨਾਂ ਨੂੰ ਸੂਟ ਕਰਦੀਆਂ ਉਹੀ ਰਿਲੀਜ਼ ਕਰਦੇ ਆ। ਦੂਜੇ ਪਾਸੇ ਜਿਹੜੇ ਰਿਪਬਲਿਕਨ ਓਵਰਸਾਈਟ ਕਮੇਟੀ ਆ, ਉਹ ਕਹਿ ਰਹੇ ਆ ਕਿ ਡੈਮੋਕ੍ਰੈਟਸ ਜਿਹੜੇ ਆ ਜਾਣਬੁੱਝ ਕੇ ਜਿਹੜੀਆਂ ਉਹਨਾਂ ਨਾਲ ਰਿਲੇਟਡ ਜਿਹੜੀਆਂ ਇਹ ਚੀਜ਼ਾਂ ਨੇ ਉਹਨਾਂ ਨੂੰ ਰਿਲੀਜ਼ ਕਰ ਰਹੇ ਆ, ਦੂਜਿਆਂ ਨੂੰ ਨਹੀਂ ਦੱਸ ਰਹੇ। ਜਿਹੜੇ 20,000 ਪੇਜ ਦਾ ਡਾਕੂਮੈਂਟ ਰਿਲੀਜ਼ ਕੀਤੇ ਗਏ ਆ ਰਿਪਬਲਿਕਨ ਦੁਆਰਾ, ਉਹਦੇ ਵਿੱਚ ਈਮੇਲ ਤੋਂ ਬਿਨਾਂ ਹੋਰ ਬਹੁਤ ਕੁਛ ਆ। ਵੱਡਾ ਡਾਕੂਮੈਂਟ ਜਿਹਦੇ ਵਿੱਚ ਸਪਰੈਡ ਸ਼ੀਟਸ ਨੇ, ਕੁਝ ਕਿਤਾਬਾਂ ਦੀਆਂ ਲਿਸਟਾਂ ਨੇ, ਤਸਵੀਰਾਂ ਨੇ, ਜਿਹੜੀਆਂ ਉਹ ਚਿੱਠੀਆਂ ਨੇ ਐਪਸਟੀਨ ਦੀ ਫਾਈਨੈਂਸਸ ਦੇ ਨਾਲ ਜਿਹੜੀਆਂ ਰਿਲੇਟਡ, ਉਹ ਸਾਰਾ ਕੁਝ ਇਹਦੇ ਵਿੱਚ ਦੱਸਿਆ ਗਿਆ। ਹੁਣ ਇਸ ਮਾਮਲੇ ਦੇ ਵਿੱਚ ਵੀ ਇੱਕ ਦੂਜੇ ਦੇ ਉੱਤੇ ਦੋਸ਼ ਜਿਹੜੇ ਆ ਉਹ ਚੱਲ ਰਹੇ ਆ ਤੇ ਟਰੰਪ ਦੇ ਵਾਈਟ ਹਾਊਸ ਨੇ ਸਾਰਾ ਕੁਝ ਦੀ ਡਿਨਾਈ ਕੀਤੀ ਹੈ। ਪ੍ਰੈਸ ਸੈਕਟਰੀ ਕੈਰੋਲਿਨ ਲੈਵਿਟ ਨੇ ਕਿਹਾ ਕਿ ਟਰੰਪ ਨੇ ਐਪਸਟੀਨ ਨੂੰ ਆਪਣੇ ਜਿਹੜਾ ਮਾਰਾ ਲੋਗੋ ਸੀਗਾ ਉਹਦੇ ਵਿੱਚੋਂ ਕਿਕ ਆਊਟ ਕਰ ਦਿੱਤਾ ਸੀ ਕਈ ਦਹਾਕੇ ਪਹਿਲਾਂ, ਜਦੋਂ ਉਹਦੇ ਬਾਰੇ ਇਹਨਾਂ ਨੂੰ ਗਲਤ ਗੱਲਾਂ ਪਤਾ ਲੱਗੀਆਂ ਸੀ। ਸੋ ਦੇਖੋ ਮਾਮਲਾ ਹੁਣ ਕਿੱਧਰਲੇ ਪਾਸੇ ਨੂੰ ਜਾਂਦਾ ਹੈ। ਅਗਲੀ ਗੱਲਬਾਤ ਇਮੀਗ੍ਰੇਸ਼ਨ ਦੀ ਸਖਤੀ ਨੂੰ ਲੈ ਕੇ ਆ। ਅਮਰੀਕਾ ਹਰ ਤਰ੍ਹਾਂ ਦੀ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਕਰ ਰਿਹਾ ਪਿਛਲੇ ਲੰਬੇ ਸਮੇਂ ਤੋਂ, ਖਾਸ ਤੌਰ ਤੇ ਜਦੋਂ ਰਾਸ਼ਟਰਪਤੀ ਟਰੰਪ ਆਪਣੀ ਦੂਜੀ ਟਰਮ ਦੇ ਵਿੱਚ ਸਾਹਮਣੇ ਆਏ ਆ। ਇੱਕ ਨਵਾਂ ਹੁਕਮ ਜਾਰੀ ਕੀਤੇ ਗਏ ਆ ਜਿਹਦੇ ਵਿੱਚ ਇਹ ਕੀਤਾ ਗਿਆ ਕਿ ਜਿਹੜੇ US ਕੌਂਸਲੇਟਸ ਨੇ, ਉਸ ਹੁਕਮ ਦੇ ਵਿੱਚ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਕਿਸੇ ਵਿਅਕਤੀ ਦੇ ਮੋਟਾਪੇ ਦੇ ਆਧਾਰ ਦੇ ਉੱਤੇ ਉਹਦਾ ਵੀਜ਼ਾ ਰਿਜੈਕਟ ਕਰ ਸਕਦੇ ਹੋ। ਜੇ ਕੋਈ ਮੋਟਾਪਾ ਆ, ਉਹਨੂੰ ਉਹ ਮਤਲਬ ਭਾਰ ਜ਼ਿਆਦਾ ਆ ਉਹਦਾ, ਜਾਂ ਉਹਨੂੰ ਸ਼ੂਗਰ ਆ, ਡਾਇਬਟੀਜ਼ ਆ, ਜਾਂ ਉਹਨੂੰ ਕੈਂਸਰ ਆ, ਜਾਂ ਉਹਨੂੰ ਕੋਈ ਦਿਲ ਦੀ ਬਿਮਾਰੀ ਆ, ਜਾਂ ਉਹਨੂੰ ਕੋਈ ਮੈਂਟਲ ਹੈਲਥ ਕੰਡੀਸ਼ਨ ਆ, ਜਾਂ ਕੋਈ ਵੀ ਜਿਹੜੀ ਲੌਂਗ ਟਰਮ ਇਲਨੈਸ ਆ, ਲੰਬੇ ਸਮੇਂ ਦੀ ਕੋਈ ਬਿਮਾਰੀ ਆ, ਉਸ ਬੰਦੇ ਨੂੰ ਤੁਸੀਂ ਵੀਜ਼ਾ ਦੇਣ ਤੋਂ ਨਾ ਕਰ ਸਕਦੇ ਆ। ਹੁਣ ਇਹਨੇ ਬਹੁਤ ਵੱਡਾ ਇੱਕ ਰਫੜ ਪਾ ਦਿੱਤਾ, ਰੌਲਾ ਪੈ ਗਿਆ। ਇਹ ਚੇਂਜ ਬਹੁਤ ਵੱਡੀ ਆ। ਹੈਲਥ ਪ੍ਰੋਬਲਮਸ ਨੂੰ ਵੀਜ਼ੇ ਨੂੰ ਨਾ ਕਰਨ ਦੇ ਲਈ ਆਮ ਤੌਰ ਦੇ ਉੱਤੇ ਯੂਜ਼ ਨਹੀਂ ਕੀਤਾ ਜਾਂਦਾ, ਇਸ ਆਧਾਰ ਦੇ ਉੱਤੇ ਵੀਜ਼ਾ ਡਿਨਾਈ ਨਹੀਂ ਕੀਤਾ ਜਾਂਦਾ। ਕਰਦੇ ਤਾਂ ਹੈਗੇ ਆ, ਮੈਡੀਕਲ ਬੰਦੇ ਦਾ ਬਹੁਤ ਸਾਰੇ ਕੇਸਾਂ ਦੇ ਵਿੱਚ ਹੁੰਦਾ, ਖਾਸ ਤੌਰ ਦੇ ਉੱਤੇ ਜਿਹੜੀਆਂ ਕੰਟੇਜੀਅਸ ਡਿਜ਼ੀਜ਼ਸ ਨੇ, ਜਿਵੇਂ ਟੀਬੀ ਆ।
ਉਹਦੇ ਵਿੱਚ ਕਿਉਂਕਿ ਗਵਰਨਮੈਂਟ ਫੰਡਿੰਗ ਜਿਹੜੀ ਇੰਸਟੀਟਿਊਸ਼ਨਲ ਕੇਅਰ ਚਾਹੀਦੀ ਆ, ਉਹਨੂੰ ਮੰਨ ਲਿਆ ਜਾਂਦਾ ਕਿ ਇਹ ਵੀਜ਼ੇ ਦੇ ਲਈ ਰਿਸਕ ਆ, ਉਹ ਟੈਸਟ ਟੁਸਟ ਪਹਿਲਾਂ ਕਰ ਲਏ ਜਾਂਦੇ ਆ। ਪਰ ਹੁਣ ਜਿਹੜੀਆਂ ਕਾਮਨ ਕੰਡੀਸ਼ਨ ਆ, ਮੋਟਾਪਾ ਹੋਣਾ ਤੇ ਇੱਕ ਸਧਾਰਨ ਗੱਲ ਆ, ਜਾਂ ਡਾਇਬਟੀਜ਼ ਹੋਣੀ, ਸ਼ੂਗਰ ਤੇ ਜਿਹੜੀ ਬਹੁਤ ਦੁਨੀਆ ਨੂੰ ਹੋਈ ਆ, ਗੋਲੀ ਖਾਈ ਜਾਂਦੇ ਆ, ਠੀਕ ਆ। ਹੁਣ ਇਹ ਉਹ ਕਹਿੰਦੇ ਵੀ ਪਹਿਲੀ ਵਾਰੀ ਹੋ ਰਿਹਾ। ਮਾਰਕੋ ਰੂਬੀਓ ਨੇ ਇੱਕ ਜਿਹੜਾ ਆਰਡਰ ਭੇਜੇ ਆ ਇਹ ਇਹਨਾਂ ਨੂੰ, ਐਮਬੈਸੀਜ਼ ਨੂੰ ਪੂਰੀ ਦੁਨੀਆ ਦੇ ਵਿੱਚ ਹੀ, ਉਹਦੇ ਵਿੱਚ ਨਵੰਬਰ 6 ਨੂੰ ਦੱਸਦੇ ਆ ਕਿ ਇਹਨਾਂ ਨੇ ਸੈਕਟਰੀ ਆਫ ਸਟੇਟ ਨੇ ਦੱਸਿਆ ਆ ਕਿ ਜਿਹੜੇ ਆਫਿਸਰਸ ਨੇ ਉਹਨਾਂ ਨੂੰ ਦੱਸ ਦਿੱਤਾ ਗਿਆ ਕਿ ਤੁਸੀਂ ਐਪਲੀਕੈਂਟ ਦੀ ਮੈਡੀਕਲ ਕੰਡੀਸ਼ਨ ਨੂੰ ਕੰਸੀਡਰ ਕਰਨਾ, ਕਿਉਂਕਿ ਇਹ ਅਮਰੀਕਾ ਨੂੰ hundreds of thousands of dollars cost ਕਰ ਸਕਦੀ ਹੈ ਹੈਲਥ ਕੇਅਰ ਨੂੰ। ਮਸਲਾ ਕੀ ਹੈ, ਜੇ ਬੰਦਾ ਅਮਰੀਕਾ ਦੇ ਵਿੱਚ ਆ ਗਿਆ, ਆ ਕੇ ਬਿਮਾਰ ਹੋ ਗਿਆ, ਹੁਣ ਬਿਮਾਰ ਹੋਣ ਤੋਂ ਬਾਅਦ ਜਾਂ ਤਾਂ ਉਹਦੇ ਕੋਲ ਇੰਸ਼ੋਰੈਂਸ ਹੋਊਗਾ ਜਾਂ ਉਹਦੇ ਕੋਲ ਇੰਸ਼ੋਰੈਂਸ ਨਹੀਂ ਹੋਊਗਾ। ਕਿਸੇ ਵੀ ਹਾਲਤ ਦੇ ਵਿੱਚ ਜੇ ਉਹ ਕਾਗਜ਼ ਪੱਤਰ ਉਹਦੇ ਕੋਲ ਹੈ ਨਹੀਂ, ਕੋਈ ਵਿਜ਼ਿਟਰ ਵੀਜ਼ੇ ਤੇ ਆ, ਕੋਈ ਸਟੂਡੈਂਟ ਵੀਜ਼ੇ ਤੇ ਆ, ਕੋਈ ਵਰਕ ਪਰਮਿਟ ਤੇ ਆ ਜਾਂ ਕਿਸੇ ਹੋਰ ਹਾਲਤ ਦੇ ਵਿੱਚ ਆ, ਅਲਟੀਮੇਟਲੀ ਉਹ ਸਰਕਾਰ ਦੇ ਉੱਤੇ ਬਰਡਨ ਬਣ ਜਾਂਦਾ, ਕਿਉਂਕਿ ਹੁਣ ਹਸਪਤਾਲ ਜਾਣਗੇ, ਉਹਦਾ ਇਲਾਜ ਤੇ ਕਰਨਾ ਹੀ ਆ ਨਾ, ਪੈਸੇ ਤਾਂ ਬਾਅਦ ਚ ਲੈਣੇ ਆ ਜਾਂ ਕਿੱਥੋਂ ਲੈਣੇ ਆ, ਹੁਣ ਬੰਦੇ ਕੋਲੇ ਹੈ ਹੀ ਨਹੀਂ ਤੇ ਉਹ ਦਊਗਾ ਹੀ ਨਹੀਂ। ਹੁਣ ਇਹਨੂੰ ਰੀਜ਼ਨ ਦੱਸਿਆ ਇਹਨਾਂ ਨੇ ਓਬੈਸਿਟੀ ਨੂੰ ਇੱਕ ਖਾਸ ਖਾਸ ਇਸ ਕਰਕੇ ਦੱਸਿਆ, ਉਹ ਕਹਿੰਦੇ ਜਿਹੜਾ ਮੋਟਾਪਾ ਆ ਇਹਦੇ ਨਾਲ ਸਲੀਪ ਐਪਨੀਆ ਹੁੰਦਾ, ਰਾਤ ਨੂੰ ਜਿਹੜੀ ਨੀਂਦ ਨਹੀਂ ਆਉਂਦੀ ਜਾਂ ਆਕਸੀਜਨ ਪੂਰੀ ਅੰਦਰ ਨਹੀਂ ਜਾਂਦੀ, ਸਾਹ ਰੁਕਦਾ ਜਾਂ ਇਦਾਂ ਦੀ ਗੱਲਬਾਤ, ਇਹਦੇ ਨਾਲ ਹੀ ਮੋਟਾਪੇ ਨਾਲ ਹੀ ਹਾਈ ਬਲੱਡ ਪ੍ਰੈਸ਼ਰ ਹੁੰਦਾ, ਇਹਦੇ ਨਾਲ ਹੀ ਡਿਪਰੈਸ਼ਨ ਹੁੰਦਾ, ਤੇ ਇਹ ਸਾਰਾ ਕੁਝ ਜਿਹੜਾ ਹੈਲਥ ਕੇਅਰ ਦੇ ਉੱਤੇ ਬੋਝ ਪਾਉਂਦਾ ਆ, ਤੇ ਜਿਹੜਾ ਐਪਲੀਕੈਂਟ ਆ ਉਹ ਪਬਲਿਕ ਚਾਰਜ ਬਣ ਜਾਂਦਾ। ਪਬਲਿਕ ਚਾਰਜ ਦਾ ਮਤਲਬ ਇਹ ਆ ਕਿ ਉਹ ਵਿਅਕਤੀ ਲੋਕਾਂ ਦੀ ਜ਼ਿੰਮੇਵਾਰੀ ਬਣ ਜਾਂਦਾ, ਕਿਉਂਕਿ ਉਹਦੇ ਤੇ ਜਿਹੜਾ ਸਰਕਾਰ ਨੇ ਖਰਚਾ ਕਰਨਾ ਹਸਪਤਾਲ ਦੇ ਵਿੱਚ, ਬੰਦੇ ਕੋਲੇ ਪੈਸਾ ਦੇਣ ਨੂੰ ਹੈ ਨਹੀਂ ਤੇ ਕਿੱਥੋਂ ਲੈਣਗੇ? ਉਹ ਜਿਹੜਾ ਟੈਕਸ ਪੇਅਰ ਦਾ ਪੈਸਾ ਆ ਜਾਂ ਲੋਕਾਂ ਦਾ ਆ, ਉਹ ਉਹਦੇ ਉੱਤੇ ਬੋਝ ਪੈਣਾ, ਸੋ ਉਹਨੂੰ ਪਬਲਿਕ ਚਾਰਜ ਕਿਹਾ ਜਾਂਦਾ। ਜਿਹੜੇ ਇਮੀਗ੍ਰੇਸ਼ਨ ਦੇ ਵਕੀਲ ਨੇ ਉਹ ਕਹਿੰਦੇ ਨੇ ਕਿ ਆਫੀਸਰ ਨੂੰ ਹੁਣ ਬਹੁਤ ਜ਼ਿਆਦਾ ਪਾਵਰਾਂ ਦੇ ਦਿੱਤੀਆਂ, ਉਹ ਕਿਸੇ ਵੀ ਗੱਲ ਕਰਕੇ ਵੀਜ਼ਾ ਡਿਨਾਈ ਕਰ ਸਕਦਾ। ਐਕਸਪਰਟ ਇਹ ਕਹਿੰਦੇ ਆ ਕਿ ਇਹਦੇ ਨਾਲ ਬਹੁਤ ਸੌਖਾ ਹੋ ਜਾਊਗਾ ਵੀਜ਼ਾ ਆਫੀਸਰ ਨੂੰ ਵੀਜ਼ਾ ਰਿਜੈਕਟ ਕਰਨਾ, ਭਾਵੇਂ ਕਿ ਹੈਲਥ ਇਸ਼ੂ ਇੱਕ ਜਿਹੜਾ ਕਾਮਨ ਚੀਜ਼ ਆ ਜਾਂ ਮੈਨੇਜੇਬਲ ਆ। ਹੁਣ ਉਹ ਇਹ ਕਹਿੰਦੇ ਆ ਕਿ ਜਿਹੜੇ ਵਾਈਟ ਹਾਊਸ ਆ ਉਹਨੇ ਇਹ ਕਿਹਾ ਵੀ ਅਸੀਂ ਨਵਾਂ ਤੇ ਕੁਝ ਵੀ ਨਹੀਂ ਕਰ ਰਹੇ, ਕਹਿੰਦੇ ਅਸੀਂ ਤੇ ਜਿਹੜੀ ਐਗਜ਼ਿਸਟਿੰਗ ਪਾਲਿਸੀ ਆ ਉਹਨਾਂ ਨੂੰ ਐਨਫੋਰਸ ਕਰ ਰਹੇ ਹਾਂ, ਟੈਕਸ ਪੇਅਰ ਨੂੰ ਬਚਾ ਰਹੇ ਹਾਂ। ਸਾਡਾ ਮਕਸਦ ਉਹ ਕਹਿੰਦੇ ਇੱਕੋ ਹੀ ਆ, ਇਹ ਪਾਲਿਸੀ ਪਹਿਲਾਂ ਹੀ ਹੈਗੀ ਆ। ਵਾਈਟ ਹਾਊਸ ਨੇ ਸਾਫ਼ ਤੌਰ ਦੇ ਉੱਤੇ ਕਿਹਾ, ਆਫੀਸਰ ਜਿਹੜਾ ਦਲੀਲ ਦੇ ਰਹੇ ਆ ਕਿ ਨਵੀਂ ਚੀਜ਼ ਨਹੀਂ, 100 ਸਾਲ ਪੁਰਾਣਾ ਅਮਰੀਕਾ ਦੇ ਸੰਵਿਧਾਨ ਦੇ ਵਿੱਚ ਆਹ ਚੀਜ਼ ਲਿਖੀ ਆ। ਅਮਰੀਕਾ ਜਿਹੜੀ ਆ ਉਹ ਉਹਨਾਂ ਲੋਕਾਂ ਨੂੰ ਵੀਜ਼ਾ ਦੇਣ ਤੋਂ ਨਾ ਕਰ ਸਕਦੀ ਆ ਜਿਨ੍ਹਾਂ ਨੂੰ ਸਰਕਾਰ ਦੀ ਮਦਦ ਚਾਹੀਦੀ ਆ ਜਾਂ ਜਿਹੜੇ ਅਮਰੀਕਾ ਦੇ ਟੈਕਸ ਪੇਅਰ ਦਾ ਪੈਸਾ ਯੂਜ਼ ਹੋਊਗਾ ਜਾਂ ਉਹਨਾਂ ਦੇ ਉੱਤੇ ਬੋਝ ਪਊਗਾ ਕਿਸੇ ਬੰਦੇ ਦੇ ਆਉਣ ਦੇ ਨਾਲ, ਇਸ ਆਧਾਰ ਦੇ ਉੱਤੇ ਵੀਜ਼ਾ ਡਿਨਾਈ ਕੀਤਾ ਜਾ ਸਕਦਾ ਹੈ। ਕਹਿੰਦੇ 100 ਸਾਲ ਪਹਿਲਾਂ ਦੀ ਪਾਲਿਸੀ ਪਈ ਆ, ਅਸੀਂ ਸਿਰਫ ਉਹਨੂੰ ਲਾਗੂ ਕਰ ਰਹੇ ਹਾਂ। ਜਿਹੜੇ ਰਾਸ਼ਟਰਪਤੀ ਟਰੰਪ ਦੀ ਟੀਮ ਆ, ਉਹ ਕਹਿੰਦੀ ਅਸੀਂ ਸਿਰਫ ਇਹਨੂੰ ਸਟ੍ਰਿਕਟਲੀ ਅਨਫੋਰਸ ਕਰ ਰਹੇ ਹਾਂ, ਸਿਰਫ ਉਹਨੂੰ ਸਖਤੀ ਨਾਲ ਲਾਗੂ ਕੀਤਾ ਜਾ ਰਿਹਾ। ਹੁਣ ਇਹਨਾਂ ਦੇ ਵਿੱਚ ਜਿਹੜੇ ਖਾਸ ਕਰ ਬਜ਼ੁਰਗ ਐਪਲੀਕੈਂਟ ਨੇ, ਉਹਨਾਂ ਨੂੰ ਟਾਰਗੇਟ ਕੀਤਾ ਜਾਊਗਾ, ਜਿਹੜੇ ਪਰਿਵਾਰ ਡਿਪੈਂਡੈਂਟਸ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾਊਗਾ। ਵੀਜ਼ਾ ਆਫੀਸਰ ਕਿਸੇ ਵਿਅਕਤੀ ਦੇ ਵੀਜ਼ੇ ਨੂੰ ਨਾ ਕਰ ਸਕਦਾ, ਮੰਨ ਲਓ ਉਹ ਰਿਟਾਇਰਮੈਂਟ ਏਜ ਤੋਂ ਅੱਗੇ ਆ ਜਾਂ ਉਹਨਾਂ ਕੋਲੇ ਡਿਪੈਂਡੈਂਟ ਆ, ਮਤਲਬ ਜਿਹੜਾ ਕੋਈ ਬੱਚਾ ਆ ਜਾਂ ਕੋਈ ਬਜ਼ੁਰਗ ਆ ਜਾਂ ਕੋਈ ਡਿਪੈਂਡੈਂਟ ਜਿਹੜਾ ਕੋਈ ਡਿਸੇਬਿਲਿਟੀ ਆ ਜਾਂ ਜਿਹੜੀਆਂ ਸਪੈਸ਼ਲ ਨੀਡਸ ਨੇ, ਇਸ ਕਰਕੇ ਮਤਲਬ ਕਿੰਨੇ ਹੀ ਕਾਰਨਾਂ ਕਰਕੇ ਉਹਦਾ ਵੀਜ਼ਾ ਰਿਜੈਕਟ ਕੀਤਾ ਜਾ ਸਕਦਾ ਆ। ਸੋ ਦੂਜੇ ਪਾਸੇ ਆਲੋਚਕ ਇਹ ਕਹਿੰਦੇ ਆ ਕਿ ਜਿਹੜਾ ਇਹ ਟਰਮ ਆ ਪਬਲਿਕ ਚਾਰਜ, ਟਰੰਪ ਟੀਮ ਇਹਨੂੰ ਬਹੁਤ ਖਿੱਚ ਰਹੀ ਆ, ਸਟ੍ਰੈਚ ਬਹੁਤ ਜ਼ਿਆਦਾ ਕਰ ਰਹੀ ਆ, ਇਹ ਐਡੀ ਗੱਲ ਨਹੀਂ ਹੈਗੀ। ਨਵੀਂ ਪਾਲਿਸੀ ਦੇ ਵਿੱਚ ਇੱਕ ਕ੍ਰੋਨਿਕ ਇਲਨੈਸ ਦਾ ਮਤਲਬ ਇਹ ਆ ਕਿ ਤੁਹਾਨੂੰ ਜਿਹੜਾ ਕੋਈ ਕ੍ਰੋਨਿਕ ਇਲਨੈਸ ਦੇ ਨਾਲ ਬੰਦਾ ਅਮਰੀਕਾ ਦੇ ਵਿੱਚ ਆ ਗਿਆ ਤੇ ਸਾਫ਼ ਤੌਰ ਦੇ ਉੱਤੇ ਅਮਰੀਕਾ ਨੂੰ ਉਹਦੇ ਲਈ ਪੇ ਕਰਨਾ ਪਊਗਾ ਉਸ ਮੈਡੀਕਲ ਕੇਅਰ ਦੇ ਲਈ, ਤੇ ਜਿਹੜਾ ਇੱਕ ਕਿਹਾ ਜਾ ਰਿਹਾ ਕਿ ਇਹ ਗੱਲ ਠੀਕ ਨਹੀਂ ਆ। ਸੋ ਲਗਭਗ ਇਸ ਨਿਯਮ ਦਾ ਅਸਰ ਲਗਭਗ ਸਾਰਿਆਂ ਦੇ ਉੱਤੇ ਪੈਣਾ, ਵਰਕਰਾਂ ਦੇ ਉੱਤੇ, ਜਿਹੜੇ ਵਰਕਰਸ ਨੇ ਜਾਂ ਇਮੀਗ੍ਰੈਂਟਸ ਨੇ ਉਹਨਾਂ ਦੇ ਉੱਤੇ, ਖਾਸ ਤੌਰ ਦੇ ਉੱਤੇ ਜਿਹੜੇ H1B workers ਨੇ ਉਹਨਾਂ ਦੇ ਉੱਤੇ, ਸਟੂਡੈਂਟਸ ਦੇ ਉੱਤੇ, ਵਰਕ ਵੀਜ਼ਾ ਐਪਲੀਕੈਂਟਸ ਦੇ ਉੱਤੇ, ਜਾਂ ਜਿਹੜੀਆਂ family and employment based green card applicants ਨੇ ਉਹਨਾਂ ਦੇ ਉੱਤੇ। ਸੋ ਜਿਹੜੇ ਰਿਫਿਊਜੀ ਜਾਂ ਕੁਝ ਹਿਊਮੈਨਿਟੇਰੀਅਨ ਕੇਸਸ ਹੈਗੇ ਆ, ਉਹ ਇਹਦੇ ਵਿੱਚ ਐਗਜ਼ੈਂਪਟ ਕੀਤੇ ਜਾਣਗੇ। ਜਿਹੜੇ ਇਹ ਦੂਜਾ ਹੈਗਾ ਕਿ ਰਾਸ਼ਟਰਪਤੀ ਟਰੰਪ ਨੇ ਪਹਿਲਾਂ ਹੀ ਕਿੰਨੇ ਸਾਰੇ ਪ੍ਰੋਗਰਾਮ ਇਹ ਕੱਟ ਕਰ ਦਿੱਤੇ ਆ। ਸੋ ਜਦੋਂ ਆਫੀਸਰ ਨੇ ਵੀਜ਼ਾ ਦੇਣਾ ਆ, ਉਹਨੇ ਪਹਿਲਾਂ ਉਹਦੀ ਮੈਡੀਕਲ ਕਾਸਟ ਪ੍ਰੈਡਿਕਟ ਕਰਨੀ ਆ ਵੀ ਜੇ ਇਹ ਬੰਦੇ ਨੂੰ ਕੁਝ ਅਮਰੀਕਾ ਦੇ ਵਿੱਚ ਹੋ ਗਿਆ ਤੇ ਇਹ ਸਾਨੂੰ ਕਿੰਨੇ ਚ ਪਊਗਾ, ਇਹਦਾ ਖਰਚਾ ਸਾਨੂੰ ਕਿੰਨਾ ਕਰਨਾ ਪਊਗਾ। ਉਹਦੇ ਆਧਾਰ ਦੇ ਉੱਤੇ ਇਹ ਵੀਜ਼ਾ ਦੇ ਸਕਦੇ ਆ ਜਾਂ ਨਹੀਂ ਦੇ ਸਕਦੇ। ਪਰ ਇਹ ਚੀਜ਼ ਜਿਹੜੀ ਬਹੁਤ ਵੱਡੀ ਆ ਤੇ ਫੈਸਲਾ ਸਖਤੀ ਵਾਲਾ ਆ। ਅਗਲੀ ਗੱਲਬਾਤ ਵਾਤਾਵਰਨ ਬਾਰੇ। ਜਿਹੜੀ ਗਲੋਬਲ ਕਾਰਬਨ ਐਮਿਸ਼ਨ ਆ, ਉਹ ਇਸ ਵੇਲੇ ਹਾਈਐਸਟ ਲੈਵਲ ਦੇ ਉੱਤੇ ਇਸ ਸਾਲ ਦੇ ਵਿੱਚ ਹਿੱਟ ਕਰ ਰਹੀ ਆ। ਇਹ ਮਸਲਾ ਕੋਈ ਏਡਾ ਵੱਡਾ ਮਸਲਾ ਲੱਗਦਾ ਨਹੀਂ ਹੁੰਦਾ ਸਾਨੂੰ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੇ ਦੁਨੀਆ ਦੀਆਂ ਅਖਬਾਰਾਂ, ਦੁਨੀਆ ਦੀਆਂ ਖਬਰਾਂ ਦੇ ਵਿੱਚ ਸਭ ਤੋਂ ਵੱਧ ਕਿਸੇ ਖਬਰ ਨੇ ਥਾਂ ਲੈਣੀ ਆ, ਤਾਂ ਉਹ ਵਾਤਾਵਰਨ ਦੇ ਨਾਲ ਸੰਬੰਧਿਤ ਖਬਰਾਂ ਨੇ ਲੈਣੀ ਆ। ਜਿਹੜੀ ਗਲੋਬਲ ਕਾਰਬਨ ਬਜਟ ਆ, ਇੱਕ ਨਵਾਂ ਉਹਦੀ ਰਿਪੋਰਟ ਆਈ ਆ ਸਾਹਮਣੇ ਕਿ ਇਹ ਜਿਹੜਾ 1.1% ਵੱਧ ਜਾਊਗਾ ਤੇ 38.1 billion tons of carbon dioxide ਹੋ ਜਾਣੀ। ਮਤਲਬ ਕੀ ਆ ਕਿ ਦੁਨੀਆ ਦੇ ਵਿੱਚ ਗਰਮੀ ਵੱਧ ਜਾਣੀ, ਗਰਮੀ ਦੇ ਨਾਲ ਜਿਹੜਾ ਬਹੁਤ ਸਾਰਾ ਪ੍ਰਭਾਵ ਪਊਗਾ, ਨਵੀਆਂ ਬਿਮਾਰੀਆਂ, ਜਿਹੜਾ ਹੋਰ ਸਾਰੀਆਂ ਸਮੱਸਿਆਵਾਂ ਸਾਹਮਣੇ ਆਉਣਗੀਆਂ। ਬਾਵਜੂਦ ਇਸ ਗੱਲ ਦੇ ਕਿ ਇਸ ਵੇਲੇ ਦੁਨੀਆ ਦੇ ਵਿੱਚ ਬਹੁਤ ਸਾਰਾ ਜ਼ੋਰ ਲਾਇਆ ਜਾ ਰਿਹਾ ਇਹਦੇ ਤੋਂ ਬਚਣ ਦੇ ਲਈ। ਆਪਣੇ ਕੋਲ ਇਲੈਕਟ੍ਰਿਕ ਵਹੀਕਲਸ ਆ ਰਹੇ ਆ, ਜਿਹੜੀ ਵਿੰਡ ਮਿਲਸ ਨੇ ਜਾਂ ਦੂਜੇ ਜਿਹੜੇ ਰੀਨਿਊਏਬਲ ਸੋਰਸਸ ਆਫ ਐਨਰਜੀ ਨੇ, ਉਹ ਸਾਹਮਣੇ ਆ ਰਹੇ ਨੇ। ਪਰ ਜਿਹੜਾ ਦੁਨੀਆ ਉਸ ਟਰੈਕ ਦੇ ਉੱਤੇ ਆ ਕਿ 1.5 ਡਿਗਰੀ ਗਰਮ ਜਿਹੜਾ ਜ਼ਿਆਦਾ ਲਿਮਿਟ ਨੂੰ ਇਹ ਸਿਰਫ 4 ਸਾਲਾਂ ਦੇ ਵਿੱਚ ਕ੍ਰਾਸ ਕਰ ਜਾਣਗੇ। ਤੇ ਜੇ ਇਹ 1.5 ਡਿਗਰੀ ਵਾਰਮਿੰਗ ਲਿਮਿਟ 4 ਸਾਲਾਂ ਦੇ ਵਿੱਚ ਕ੍ਰਾਸ ਕਰ ਜਾਂਦੇ ਆ, ਤੇ ਇਹਦਾ ਮਤਲਬ ਬਹੁਤ ਖਤਰਨਾਕ ਆ। ਇੱਕ ਤਾਂ ਐਨਵਾਇਰਮੈਂਟ ਬਦਲ ਜਾਊਗਾ, ਜਿਹੜਾ ਬਦਲ ਜਾਊਗਾ ਇਹ ਇਰਰਿਵਰਸੀਬਲ ਹੋਊਗਾ, ਦੁਬਾਰਾ ਠੀਕ ਨਹੀਂ ਕੀਤਾ ਜਾ ਸਕੂਗਾ। ਮਤਲਬ ਜਿਹੜੀ ਬਹੁਤ ਜ਼ਿਆਦਾ ਗਰਮੀ, ਸਮੁੰਦਰਾਂ ਦੇ ਤਲ ਦਾ ਪਾਣੀ ਦਾ ਉੱਤੇ ਆਉਣਾ, ਜਾਂ ਜਿਹੜੇ ਮੇਜਰ ਸਟਾਰਮਸ ਨੇ, ਜਾਂ ਈਕੋਸਿਸਟਮ ਕੋਲੈਪਸ ਹੋ ਸਕਦਾ ਸਾਰੇ ਦਾ ਸਾਰਾ। ਸੋ ਇਹ ਗੱਲਾਂ ਵਿਗਿਆਨੀ ਨਾਲ ਨਾਲ ਦੱਸ ਰਹੇ ਆ। ਮੰਨਿਆ ਇਹ ਜਾ ਰਿਹਾ ਵੀ ਇਹ ਚੀਜ਼ ਕੋਈ ਮਤਲਬ ਕਿਉਂਕਿ ਇਮੀਡੀਏਟ ਡੇਂਜਰ ਇਹਦਾ ਸਾਨੂੰ ਨਹੀਂ ਲੱਗਦਾ, ਪਰ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਜਿਹੜਾ ਉਹਦੇ ਉੱਤੇ ਇਹ ਅਸਰ ਪਾ ਰਹੀ ਆ। ਜਿਹੜੀ ਚਾਈਨਾ ਤੇ ਇੰਡੀਆ ਦੇ ਵਿੱਚ ਐਮਿਸ਼ਨ ਹੈਗੀ ਆ, ਉਹ ਸਲੋ ਆ, ਉਹ ਘੱਟ ਹੋ ਰਹੀ ਆ। ਜਿਹੜੀ ਅਮਰੀਕਾ ਦੇ ਵਿੱਚ ਤੇ ਯੂਰਪ ਦੇ ਵਿੱਚ ਹੋ ਰਹੀ ਆ, ਇਹ ਜ਼ਿਆਦਾ ਆ। ਇਧਰਲੇ ਪਾਸੇ ਸਮੱਸਿਆ ਕਾਫੀ ਜ਼ਿਆਦਾ ਵੱਡੀ ਆ। ਸੋ ਦੁਨੀਆ ਜਿਹੜੀ ਆ ਉਹ ਇਸ ਵੇਲੇ ਲਗਭਗ 3 ਡਿਗਰੀ ਸੈਂਟੀਗ੍ਰੇਡ ਹੋਰ ਜ਼ਿਆਦਾ ਗਰਮ 2100 ਤੱਕ ਹੋ ਸਕਦੀ ਆ, ਜੇਕਰ ਆਹੀ ਪਾਲਿਸੀਜ਼ ਜਿਹੜੀਆਂ ਆ ਇਹ ਚੱਲਦੀਆਂ ਰਹੀਆਂ। ਇਹ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਲਈ ਇੱਕ ਵੱਡਾ ਸੰਕਟ ਖੜਾ ਕਰ ਸਕਦੀਆਂ। ਅਗਲੀ ਗੱਲਬਾਤ ਦੋਸਤੋ, ਇੱਕ ਖਬਰ ਅੱਜ ਅਮਰੀਕਾ ਦੇ ਵਿੱਚ ਜਿਹੜਾ ਇਹਨਾਂ ਨੇ ਪੈਨੀ ਬਣਾਉਣੀਆਂ ਬੰਦ ਕਰ ਦਿੱਤੀਆਂ। ਲਗਭਗ 230 ਸਾਲ ਇਹ ਪੈਨੀਜ਼ ਬਣਦੀਆਂ ਰਹੀਆਂ, ਮਤਲਬ 1 ਸੈਂਟ ਜਿਹੜਾ ਪੈਨੀ ਆ, ਇਹ ਸਿੱਕਾ ਹੁਣ ਤੁਹਾਨੂੰ ਅਮਰੀਕਾ ਦੇ ਵਿੱਚ ਇਹਨਾਂ ਨੇ ਬਣਾਉਣਾ ਬੰਦ ਕਰ ਦੇਣਾ। ਲਾਸਟ ਬੈਚ ਇਹਦਾ ਫਿਲਡੈਲਫੀਆ ਦੇ ਵਿੱਚ ਬਣਾਇਆ ਗਿਆ ਸੀ, ਸੋ ਹੁਣ ਇਹ ਨਹੀਂ ਬਣ ਰਹੀਆਂ। ਤੇ ਜਿਹੜੀ ਇਹ ਟ੍ਰੈਡੀਸ਼ਨ ਸ਼ੁਰੂ ਹੋਈ ਸੀ 1792 ਦੇ ਵਿੱਚ, ਇਹ ਡਿਸੀਜਨ ਉਸ ਵੇਲੇ ਆਇਆ, ਜਿਹਦਾ ਕਾਰਨ ਕੀ ਹੈ ਪੈਨੀਆਂ ਬਣਾਉਣ ਦਾ। ਹੁਣ ਹੈ ਤੇ ਇਹ 1 ਸੈਂਟ, ਪਰ ਇਹਨੂੰ ਬਣਾਉਣ ਦੇ ਵਿੱਚ 1 ਸੈਂਟ ਤੋਂ ਜ਼ਿਆਦਾ ਲੱਗ ਜਾਂਦੇ ਆ। ਤੇ ਰਾਸ਼ਟਰਪਤੀ ਟਰੰਪ ਨੇ ਇਹ ਕਿਹਾ ਵੀ ਨਾ ਤੇ ਇਹਦੀ ਵਰਤੋਂ ਹੁੰਦੀ ਅੱਜ ਕੱਲ੍ਹ, ਕੋਈ ਬਹੁਤਾ ਇਹਨੂੰ ਵਰਤਦਾ ਵੀ ਨਹੀਂ ਆ, ਤੇ ਇਸ ਕਰਕੇ ਜਿਹੜੀ ਟ੍ਰੈਜਰੀ ਆ ਉਹ ਸਹਿਮਤ ਹੋ ਗਈ ਇਸ ਗੱਲ ਦੇ ਉੱਤੇ ਵੀ ਇਹਦੀ ਕਾਸਟ ਕਟਿੰਗ ਲਈ ਇਹਦੀ ਪ੍ਰੋਡਕਸ਼ਨ ਨੂੰ ਬੰਦ ਕਰ ਦਈਏ। ਜਿਹੜੀ ਜਿੰਨੇ ਦੀ ਇਹ ਹੈਗੀ ਆ, 3.69 ਸੈਂਟ ਲੱਗਦੇ ਆ 1 ਸੈਂਟ ਦਾ ਸਿੱਕਾ ਬਣਾਉਣ ਦੇ ਲਈ। ਸੋ ਦੂਜਾ ਹੈਗਾ ਕਿ ਇਹਦੇ ਨਾਲ ਜੇ ਇਹ ਬੰਦ ਕਰ ਦਿੱਤੀ ਤਾਂ ਦੱਸਿਆ ਜਾ ਰਿਹਾ ਕਿ 56 ਮਿਲੀਅਨ ਡਾਲਰ ਇੱਕ ਸਾਲ ਦੇ ਜਿਹੜੇ ਟ੍ਰੈਜਰੀ ਆ ਉਹਨੂੰ ਬਚ ਜਾਣਗੇ। ਪੈਨੀਜ਼ ਹੋਣਗੀਆਂ ਲੀਗਲ ਹਜੇ, ਮਤਲਬ ਹੈਗੀਆਂ ਆ, ਪਰ ਲੋਕ ਇਹਨਾਂ ਨੂੰ ਵਰਤਦੇ ਨਹੀਂ ਆ। ਹੁਣ ਕੀ ਆ ਵੀ ਜੇ ਕਿਸੇ ਦੇ ਕੋਲੇ ਮੰਨ ਲਓ ਉਹਨੇ 2 ਸੈਂਟ ਜਾਂ 3, 2 ਸੈਂਟ ਜਾਂ 1 ਸੈਂਟ ਬਣਿਆ ਤਾਂ ਉਹ ਨਹੀਂ ਲਊਗਾ। ਜੇ 3 ਜਾਂ 4 ਸੈਂਟ ਬਣਿਆ ਤਾਂ ਉਹ ਪੈਨੀ ਦੀ ਥਾਂ ਦੇ ਉੱਤੇ 5 ਸੈਂਟ ਦੇ ਦੂਗਾ। ਇਕਨੋਮਿਸਟ ਤੇ ਇੱਥੋਂ ਤੱਕ ਕਹਿੰਦੇ ਵੀ ਤੁਹਾਡੇ ਸਾਹਮਣੇ ਪੈਨੀਆਂ ਪਈਆਂ ਹੋਣ ਤੇ ਇੱਕ ਇੱਕ ਪੈਨੀ ਤੁਸੀਂ ਝੁੱਕ ਕੇ ਚੱਕਣੀ ਹੋਵੇ, ਉਹ ਵੀ ਚੱਕਣੀ ਵਰਥ ਨਹੀਂ ਆ। ਉਹ ਵੀ ਮਤਲਬ ਓਨੇ 'ਚ ਕੋਈ ਹੋਰ ਕੰਮ ਕਰ ਲਓ, ਤੁਹਾਨੂੰ ਜ਼ਿਆਦਾ ਪੈਸਾ ਬਣ ਜਾਊਗਾ। ਸਟੋਰਸ ਦੇ ਕੋਲ ਪਹਿਲਾਂ ਹੀ ਪੈਨੀਆਂ ਹੈ ਨਹੀਂ, ਉਹਨਾਂ ਨੇ ਲਿਖ ਕੇ ਲਾਇਆ ਹੁੰਦਾ ਵੀ ਅਸੀਂ ਆਊਟ ਆਫ ਸਟਾਕ ਆ। ਇਹਦੇ ਵਿੱਚ ਜਿਹੜੀਆਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਇਹ ਬਣੀਆਂ ਆ, ਉਹਦਾ ਹੁਣ ਕਿੰਨੀ ਕੁ ਵਰਤੋਂ ਕੀਤੀ ਜਾਊਗੀ। ਸੋ 5 ਸੈਂਟ ਦੇ ਨੇੜੇ ਇਹਨੂੰ ਰਾਊਂਡ ਕਰ ਦਿੱਤੇ ਜਾਣਗੇ। ਤੇ ਦੂਜਾ ਹੈਗਾ ਵੀ ਇਹ ਜਦੋਂ ਬਣਾਉਣੀਆਂ ਬੰਦ ਕੀਤੀਆਂ ਤਾਂ ਅਗਰ, ਕਿਉਂਕਿ ਇਹ ਅਸਲ ਦੇ ਵਿੱਚ ਜਿਹੜਾ ਕਾਪਰ ਦੀ ਬਣੀ ਹੁੰਦੀ ਆ ਤੇ ਮੁੜ ਕੇ ਇਹਦੇ ਵਿੱਚ ਹੋਰ ਕਈ ਕੁਝ ਪੈਂਦਾ ਆ। ਹੁਣ ਇਹਦੇ ਤੋਂ ਬਾਅਦ ਜਿਹੜਾ ਨਿਕਲ ਆ, ਮਤਲਬ 5 ਸੈਂਟ ਦੀ ਵਾਰੀ ਆਉਣੀ, ਇਹਨਾਂ ਨੇ ਉਹ ਐਲੀਮੀਨੇਟ ਕਰ ਦੇਣਾ। 5 ਸੈਂਟ ਜਿਹੜਾ ਨਿਕਲ ਬਣਾਉਣ ਦੇ ਲਈ 13.78 ਸੈਂਟ ਲੱਗਦੇ ਆ 5 ਸੈਂਟ ਬਣਾਉਣ ਦੇ ਲਈ। ਸੋ ਇਹ ਪੈਨੀ ਨਾਲੋਂ ਵੀ ਜ਼ਿਆਦਾ ਮਹਿੰਗਾ ਪੈਂਦਾ। ਜਿਹੜੇ ਇਕਨੋਮਿਸਟ ਇਹ ਕਹਿੰਦੇ ਆ ਕਿ ਨਿਕਲ ਅਗਲਾ ਕੋਇਨ ਹੋਊਗਾ ਜਿਹੜਾ ਇੱਥੋਂ ਫਿਜ਼ੀਕਲ ਮਨੀ ਡਿਸਅਪੀਅਰ ਹੋਣੀ ਆ। ਇਹ ਇੱਕ ਬਹੁਤ ਵੱਡੀ ਗੱਲਬਾਤ ਆ, 13 ਸੈਂਟ ਤੋਂ ਜ਼ਿਆਦਾ। ਸੋ ਇਹ ਇਹਦੇ ਉੱਤੇ ਲੱਗਦਾ। ਫਿਰ ਜਿਹੜਾ ਡਾਈਮ 10 ਸੈਂਟ ਆ, ਇਹ ਵੀ ਕਾਪਰ ਤੇ ਨਿਕਲ ਦਾ ਬਣਿਆ ਹੁੰਦਾ ਆ ਤੇ ਇਹ ਸਭ ਤੋਂ ਛੋਟਾ ਆ ਅਮਰੀਕਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਆਪਾਂ ਜਾਣਦੇ ਆ। ਇਹਨੂੰ ਬਣਾਉਣਾ ਵੀ ਮਹਿੰਗਾ ਪੈਂਦਾ ਆ। ਕੁਆਟਰ ਆਪਾਂ ਜਾਣਦੇ ਆ ਕਿ ਸਭ ਤੋਂ ਵੱਧ ਜਿਹੜਾ ਇੱਕ ਹੈਗਾ ਆ ਸਰਕੂਲੇਟ ਹੁੰਦਾ ਜਿਹੜਾ ਕੋਇਨ ਆ। ਫਿਰ 50 ਸੈਂਟ ਜਿਹੜਾ ਹਾਫ ਡਾਲਰ ਆ, ਇਹਦੇ ਉੱਤੇ ਵੀ ਇਸ ਤਰ੍ਹਾਂ ਦੀਆਂ ਗੱਲਾਂ ਨੇ। ਇਹ ਜਿਹੜਾ ਬਹੁਤ ਇਹ ਯੂਜ਼ ਨਹੀਂ ਹੁੰਦਾ ਆਮ ਤੌਰ ਦੇ ਉੱਤੇ, ਜਿਹੜੇ ਕਲੈਕਟਰ ਨੇ ਜਾਂ ਕੁਝ ਹੋਰ ਨੇ ਉਹਨਾਂ ਦੇ ਕੋਲੇ ਤਾਂ ਇਹ ਹੁੰਦਾ ਆ। ਜਿਹੜੀ ਪਿਛਲੇ ਸਾਲਾਂ ਦੇ ਵਿੱਚ ਇਹ ਡਾਲਰ ਜਿਹੜਾ ਆ, ਇਹਦੀ ਕਾਫੀ ਚਰਚਾ ਰਹੀ ਹੈ। ਜਿਹੜਾ ਪੇਪਰ ਮਨੀ ਦੇ ਵਿੱਚ US ਜਿਹੜੇ ਬਿਲਸ ਨੇ ਜਾਂ 1 ਡਾਲਰ ਦਾ ਬਿੱਲ ਆ, ਇਹ ਕਾਫੀ ਚਰਚਾ ਦੇ ਵਿੱਚ ਹੈਗਾ। 2 ਡਾਲਰ ਦਾ ਜਿਹੜਾ ਨੋਟ ਹੁੰਦਾ ਜਾਂ ਜਿਹੜਾ ਬਿੱਲ ਹੁੰਦਾ ਆ, ਉਹ ਲੋਕਾਂ ਨੂੰ ਲੱਗਦਾ ਵੀ ਇਹ ਹੈ ਨਹੀਂਗਾ, ਪਰ ਹੈਗਾ ਆ। ਜਿਹੜੇ ਕਲੈਕਟਰਸ ਨੇ ਉਹ ਇਕੱਠਾ ਕਰਦੇ। ਇਦਾਂ ਹੀ ਹੋਰ ਜਿਹੜੀਆਂ ਫਾਰਮਸ ਨੇ, 5 ਡਾਲਰ ਦਾ ਬਿੱਲ ਜਾਂ ਨੋਟ ਜਿਹੜਾ ਹੈਗਾ ਉੱਥੇ 10 ਡਾਲਰ ਦਾ ਨੋਟ, 50 ਡਾਲਰ ਦਾ, 20 ਡਾਲਰ ਦਾ, 100 ਡਾਲਰ ਦਾ, ਕਈ ਜਿਹੜੇ ਆ ਉਹ ਹੁਣ ਸਰਕੂਲੇਸ਼ਨ ਦੇ ਵਿੱਚ ਨਹੀਂ ਹੁੰਦੇ ਜਾਂ ਕੁਝ ਜਿਹੜੇ ਆ ਉਹ ਸਿਰਫ ਕਲੈਕਟਰਸ ਦੇ ਕੋਲ ਹੀ ਹੁੰਦੇ ਆ। ਜਿਵੇਂ 500 ਡਾਲਰ ਦਾ ਵੀ ਹੁੰਦਾ, ਇਹ 500 ਡਾਲਰ ਦਾ ਨੋਟ ਵੀ ਹੁੰਦਾ ਅਮਰੀਕਾ ਦੇ ਵਿੱਚ, 1000, 10,000, 5000 ਜਾਂ ਇੱਥੋਂ ਤੱਕ ਕਿ ਲੱਖ ਡਾਲਰ ਦਾ ਨੋਟ ਵੀ ਅਮਰੀਕਾ ਦੇ ਵਿੱਚ ਹੁੰਦਾ ਹੈ। ਪਰ ਲੱਖ ਡਾਲਰ ਵਾਲਾ ਜਿਹੜਾ ਉਹ ਆਮ ਲੋਕ ਨਹੀਂ ਉਹਨੂੰ ਰੱਖ ਸਕਦੇ, ਉਹ ਸਿਰਫ ਜਿਹੜੀ ਫੈਡਰਲ ਰਿਜ਼ਰਵ ਬੈਂਕਸ ਨੇ ਉਹ ਆਪਸ ਦੇ ਵਿੱਚ ਜਿਹੜਾ ਉਹ ਮਤਲਬ ਯੂਜ਼ ਕਰਦੇ ਆ। ਤੇ ਕੁਝ ਜਿਹੜੇ ਹੈਗੇ ਆ, ਜਿੱਦਾਂ ਜਿਹੜੇ ਆਹ ਬਾਕੀ ਹੈਗੇ ਆ ਬਿੱਲ, ਉਹਨਾਂ ਦੀ ਜਿਹੜੀ ਕੀਮਤ ਆ ਉਹ ਵੱਖਰੇ ਵੱਖਰੇ ਤਰੀਕੇ ਦੀ ਹੁੰਦੀ ਆ ਵੀ ਜੇ ਤੁਸੀਂ 10,000 ਡਾਲਰ ਦਾ ਨੋਟ ਲੈਣਾ ਹੈ ਤਾਂ ਉਹ 1.5 ਲੱਖ ਡਾਲਰ ਦੇਣਾ ਪੈਂਦਾ, ਮਤਲਬ ਕਿਉਂਕਿ ਕਲੈਕਟਰਸ ਦੇ ਲਈ ਹੈ ਜਾਂ ਇੱਕ ਸ਼ੌਕ ਦੇ ਲਈ ਲੋਕਾਂ ਦੇ ਕੋਲ ਹੈਗਾ ਲਿਮਟਿਡ। ਸੋ 10,000 ਦਾ ਡਾਲਰ ਦਾ ਨੋਟ ਅਮਰੀਕਾ ਦੇ ਵਿੱਚ ਹੁੰਦਾ ਹੈ, ਪਰ ਜੇ ਤੁਸੀਂ ਲੈਣਾ ਹੋਵੇ ਤਾਂ 1.5 ਲੱਖ ਡਾਲਰ ਦਾ ਅੱਜ ਉਹਦੀ ਕੀਮਤ ਆ। ਸੋ ਦੇਖੋ ਹੁਣ 1 ਸੈਂਟ ਜਿਹੜਾ ਇਹਨਾਂ ਨੇ ਐਲੀਮੀਨੇਟ ਕਰ ਦਿੱਤਾ ਹੈ ਤੇ 5 ਸੈਂਟਾਂ ਦੀ ਵਾਰੀ ਕਦੋਂ ਆਉਂਦੀ ਹੈ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ। ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।